ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਗਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ hf ਦੇ ਨਗੀਨੇ ਤੇ ਇੱਕ ਦਿਖਾਉਣੇ ਤੁਹਾਨੂੰ ਜਰਸੀ ਦਾ ਟੌਪ ਕਲਾਸ ਨਗੀਨਾ, ਤਿੰਨ ਨਗ ਵੀਰ ਕੋਲ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਭਾਈ ਲਵਪ੍ਰੀਤ ਸਿੰਘ ਮੇਰਾ ਨਾਮ ਆ, ਪਿੰਡ ਪੜਾਲ ਤੋਂ ਨਾ, ਜ਼ਿਲ੍ਹਾ kapurthala ਆਪਾਂ।
ਤੇ ਮੋਬਾਈਲ ਨੰਬਰ ਵੀਰ ਆਪਣਾ?
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਠੀਕ ਹੈ।
ਅਠੱਤਰ ਅੱਠ ਸੌ ਸੱਤਰ।
ਤੇ ਅੱਜ ਆਪਾਂ ਦਿਖਾਵਾਂਗੇ ਵੀਰੇ ਤਿੰਨ ਨਗ ਹਨਾ?
ਹਾਂਜੀ ਹਾਂਜੀ।
ਪਿਛਲੇ ਨਗ ਵਧੀਆ ਸੇਲ ਹੋ ਗਏ ਆਪਣੇ।
ਹਾਂਜੀ।
ਠੀਕ ਹੈ। ਪਹਿਲਾ ਨੰਬਰ ਜਿਹੜੇ ਆਪਾਂ ਜਰਸੀ ਬੱਚੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਭਾਜੀ ਪਲੂਣ ਆ, ਚੌਗੀ ਆ।
ਪਲੂਣ ਆ ਮੂੰਹੋਂ ਆ, ਸੌਰੀ ਸੂਆ ਪਲੂਣ ਆ ਗਈ ਤੇ ਦੰਦੋਂ ਚੌਗੀ ਆ ਗਈ।
ਹਾਂਜੀ ਹਾਂਜੀ।
ਠੀਕ ਹੈ। ਦਿਨ ਕਿਆ ਕੁ ਲੈਂਦੀ ਆ ਸੂਣ ਦੇ ਅਜੇ?
ਇਹ ਭਾਜੀ ਗੂੰਦ ਆਉਂਦੀ ਹਜੇ, ਲੈ ਜੂਗੀ ਪੰਦਰਾਂ ਕੁ ਦਿਨ।
ਪੰਦਰਾਂ ਦਿਨ ਸੂਣ ਚ ਬਾਕੀ।
ਹੂੰ।
ਤੇ ਬਾਕੀ ਹਵਾਨਾ ਵਗੈਰਾ ਚੌੜੀ ਸਾਫ ਸੁਥਰੀ ਬਹੁਤ ਆ ਹਨਾ?
ਬਹੁਤ ਬਣੂਗੀ ਭਾਜੀ, ਬਹੁਤ ਬਣੂਗੀ।
ਠੀਕ ਹੈ। ਇਹਦਾ ਰਿਕਾਰਡ ਆਪਾਂ ਨੂੰ ਕੀ ਦੱਸਿਆ ਮਾਲਕ ਨੇ ਇਹਦੀ ਮਾਂ ਦਾ ਜਾਂ ਹੋਰ?
ਇਹ ਭਾਜੀ ਡੈਨਮਾਰਕ ਦੀ ਆ, ਮਾਂ ਇਹਦੀ ਥੱਲੇ ਸੀਗਾ ਉਨੱਤੀ ਕਿਲੋ ਦੁੱਧ।
ਠੀਕ ਹੈ।
ਹਾਂਜੀ।
ਇਹਦਾ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਜੱਟ ਇੱਕ ਅੰਦਾਜ਼ਾ ਜਸਟ।
ਪੱਚੀ ਪਲੱਸ ਤਾਂ ਪਾਊਗੀ ਭਾਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਦਿਨ ਪੰਦਰਾਂ ਬਾਕੀ ਪਏ ਆ। ਰੇਟ ਇਹਦਾ ਕੀ ਹੋਊਗਾ?
ਰੇਟ ਭਾਜੀ ਇਹ ਲੈਣ ਦੇਣੀ ਆ ਸਤਾਸੀ ਹਜ਼ਾਰ ਦੀ ਦਵਾਂਗੇ।
ਨਰਮ ਹੋ ਜੂ ਮਾੜੀ ਮੋਟੀ?
ਮਾੜਾ ਮੋਟਾ ਹੀ ਹੋਣਾ ਵਾ।
ਤੋਰੀ ਭਾਰ ਨੂੰ। ਸੋ ਵੀਰੋ ਸਤਾਸੀ ਹਜ਼ਾਰ ਰੁਪਇਆ ਕੀਮਤ ਆ, ਮਾਲਕਾਂ ਦੇ ਦੱਸਣ ਅਨੁਸਾਰ ਪੱਚੀ ਕਿਲੋ ਵੀਰ ਦੱਸਦੇ ਪਏ ਕਿ ਦੁੱਧ ਦੇ ਸਕਦੇ। ਬਾਕੀ ਦੁੱਧ ਪੁੱਤ ਕਹਿੰਦੇ ਹੁੰਦੇ ਆ ਕਰਮਾਂ ਦੇ ਹੁੰਦੇ ਆ। ਬੈੜ ਚੰਗੀ ਆ, ਸਾਫ ਸੁਥਰੀ ਆ, ਬਰੀਡ ਦੇ ਵਿੱਚ ਆ, ਕੁਆਲਿਟੀ ਦੇ ਵਿੱਚ ਆ, ਘਰੇ ਖੜੀ ਜੱਚਣ ਵਾਲਾ ਹੀਰਾ ਇੱਕ।
ਬਹੁਤ ਜ਼ਿਆਦਾ ਬਰੀਕ ਬਰੀਕ।
ਸੋ ਦੇਖੋ ਮੂੰਹ ਮੱਥਾ ਤੇ ਖੁੱਲੀ ਫਿਰਦੀ ਆਈ ਲੱਗਦੀ ਆ, ਭਰਾ ਮੇਰਾ ਧੱਕਾ ਕਰਦੀ ਆ ਹਨਾ।
ਹਾਂਜੀ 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 ਹਾਂਜੀ
ਸੋ ਦੇਖੋ ਫੇਸ ਕੁਆਲਿਟੀ ਇਹਦੀ, ਧੋਰੀ ਮਾੜੀ ਲੰਬੀ ਇੱਧਰ ਨੂੰ। ਸੋ ਥੱਲੇ ਪੰਦਰਾਂ ਦਿਨਾਂ ਨੂੰ ਜਦੋਂ ਆਪਾਂ ਦੇਖਾਂਗੇ ਸਿੱਬੀਓ ਸੱਪ ਬਣ ਗਈ, ਕਹਿੰਦੇ ਖਾ ਕੇ ਮਾਲ ਪਰਾਇਆ, ਇਹਨੇ ਉਹ ਚੀਜ਼ ਬਣ ਜਾਣਾ ਤੇ ਖਿੱਚ ਕੇ ਚੱਲ ਜਾਂਦੀ ਆ ਪੂਰੀ ਰਾਜੀ ਪਲੀ ਵੀ, ਕੁਆਲਿਟੀ ਸੋ ਕੁਆਲਿਟੀ ਮੰਨ ਕੇ ਚੱਲੀਏ ਬਿਊਟੀ ਵਾਲੀ ਵੈੜ ਹੈਗੀ ਆ ਜਮਾ ਇਹ।
ਹਾਂਜੀ।
ਦੁੱਧ ਵਾਕਿਆ ਦੇ ਸੂਏ ਤੋਂ ਪਤਾ ਲੱਗਣਾ ਕੀ ਕਰਦੀ ਆ ਕਰਮ ਵਾਲੀ। ਲੈ ਚੱਲ ਮੋੜ ਲਾ ਵੀਰੇ।
ਠੀਕ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ ਜਮਾ, ਮੱਥੇ ਦੇ ਟੋਆ ਤੇ ਕੰਨ ਜਮੇ ਨਿੱਕਾ ਨਿੱਕਾ, ਸਾਰਾ ਹੀ ਮੰਨ ਕੇ ਚੱਲੋ ਬੱਚੇ ਦੇ ਹੱਥ ਜਿੱਡਾ ਕੰਨ ਆ ਇਹਦਾ। ਸੋ ਲੇਵੇ ਦੀ ਕੁਆਲਿਟੀ ਦੇਖੋ, ਹਵਾਨੇ ਤੇ ਨਾੜਾ ਵਗੈਰਾ ਕੁੱਲ ਮਿਲਾ
ਕੰਪੈਕਟ ਕੰਪੈਕਟ ਆਰਡਰ ਵਾਲੀ ਆ ਬਾਈ।
ਇਹ ਦਸ ਬਾਰਾਂ ਸੂਏ ਚੱਲੀ ਵੀ ਲੇਵਾ ਇਹਨੇ ਇਦਾਂ ਹੀ ਰੱਖਣਾ ਜਿੰਨਾ ਰੱਖਣਾ ਇਹਨੇ। ਸੋ ਬਾਕੀ ਥਣ ਦੇਖੋ, ਇਹ ਨਹੀਂ ਗੱਲ ਵੀ ਕਈ ਵਾਰ ਥਣ ਛੋਟਾ ਹੁੰਦਾ। ਸੋ ਦੇਖੋ ਬਿਲਕੁਲ ਮੁੱਠੀ ਵਾਲਾ ਥਣ, ਜਿਹੜੇ ਵੀਰ ਨੇ ਤੇ ਪੇਮੈਂਟ ਲਾ ਲਈ ਪਛਤਾਵਾ ਨਹੀਂ ਰਹਿੰਦਾ। ਜਿਵੇਂ ਕਹਿੰਦਾ ਸੋਨਾ ਕਦੇ ਕਦੇ ਮਿਲਦਾ ਹੁੰਦਾ, ਚਾਂਦੀ ਦਾ ਆਪਾਂ ਰੋਜ਼ ਹੀ ਖਰੀਦ ਲੈਂਦੇ ਆ। ਤੇ ਵੀਰੇ ਅੱਗੇ ਹੁਣ ਆਪਾਂ ਦੂਜੇ ਨੰਬਰ ਵਾਲੀ ਦੀ ਗੱਲ ਕਰੀਏ, ਇਹਦਾ ਕੀ ਬਾਇਓਡਾਟਾ, ਕਿਹੜਾ ਸੂਆ ਸੂੰਦੀ ਆ?
ਬਾਈ ਇਹ ਵੀ ਪਲੂਣ ਆ, ਦੰਦੋਂ ਆਪਾਂ ਇਹ ਚੈੱਕ ਨਹੀਂ ਕੀਤੀ।
ਠੀਕ ਹੈ।
ਤੇ ਇਹ ਦੇ ਦੂਗੀ ਤੀਹ ਕਿਲੋ ਦੁੱਧ।
ਜੱਟ ਸੌਦਾ ਲਾ
ਹਜੇ ਹਜੇ ਇਹਦੇ ਵੀ ਗੂੰਦ ਆਉਂਦੀ ਆ।
ਜੱਟ ਸੌਦਾ ਲਾ ਕੇ ਚੱਲੀਏ ਪੱਚੀ ਤੋਂ ਬਾਹਰ ਵਾਲੇ ਤੇ ਹੈਗੀ ਆ।
ਹਾਂਜੀ ਹਾਂਜੀ।
ਠੀਕ ਹੈ।
ਪੱਚੀ ਤੋਂ ਬਾਅਦ ਦੀ ਤੇ ਗਰੰਟੀ ਲੈ ਲਵਾਂਗੇ ਆਪਾਂ।
ਤੇ ਦਿਨ ਕਿਆ ਕੱਢ ਜੂ ਸਹੀ?
ਇਹ ਭਾਜੀ ਗੂੰਦ ਆਉਂਦੀ ਆ, ਇਹ ਵੀ ਲੈ ਜੂਗੀ ਹਫਤੇ ਤੋਂ ਬਾਹਰ ਦਿਨ।
ਹਫ਼ਤੇ ਤੋਂ ਬਾਅਦ। ਇਹਦੀ ਰੇਂਜ ਕਿੰਨੀ ਕੁ ਹੋਊਗੀ?
ਇਹ ਲੈਣ ਦੇਣੀ ਇਹ ਵੀ ਹੈ ਨਾ ਸਤਾਸੀ ਹਜ਼ਾਰ ਦੀ ਦੇ ਦਵਾਂ।
ਤੋਰੀ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਜਿਹੜੀ ਬੱਚੀ ਸੂੰਦੀ ਪਈ ਆ, ਪੱਚੀ ਤੋਂ ਪਾਰ ਦੁੱਧ ਮੰਨ ਕੇ ਤੁਸੀਂ ਲੈ ਲਿਓ। ਕਰਮ ਵਾਲੇ ਸਹੀ ਸਲਾਮ ਸੂਪੀ, ਕਿਉਂਕਿ ਬਾਡੀ weight ਵਗੈਰਾ ਇਹ ਤੋਂ ਗੈਸ ਦੇਖ ਕੇ ਆਪਾਂ ਚੰਗਾ ਲਾ ਸਕਦੇ ਆ। ਮੂੰਹ ਮੱਥਾ ਚੰਗਾ, ਜਿੰਦ ਜਾਨ ਆ, ਪਲੀ ਵੀ ਬਹੁਤ ਆ। ਤੇ ਬਾਕੀ ਲੇਵਾ ਬਿਲਕੁਲ ਕੰਪੈਕਟ ਆ, ਚੰਗਾ ਅੱਗੇ ਪਿੱਛੇ ਦਾ ਹਵਾਨਾ ਸਹੀ ਇਹਦੇ ਦਿਖਾਈ ਦਿੰਦਾ। ਬਸ ਉਹ ਲੇਵਾ ਦੇਖ ਸਕਦੇ ਹੋ, ਪੂਰਾ ਸੋਹਣਾ ਬਰੀਕੀਆਂ ਦੇ ਵਿੱਚ ਆ, ਨਾੜਾ ਨੂੜਾ ਬਹੁਤ ਚੰਗੀਆਂ। ਤੇ ਬਾਕੀ ਜਿੰਨੀਆਂ ਹੈਗੀਆਂ ਰਾਜੀ ਪਲੀਆਂ ਵੀ ਬੱਚੀਆਂ, ਇਹ ਨਹੀਂ ਗੱਲ ਵੀ ਲਿੱਸੀਆਂ ਨਵੇਂ ਕਿਸੇ ਪਾਸਿਓਂ।
ਬਾਬਾ ਬਾਬਾ
ਸੋ ਦੇਖੋ ਬਾਲਾ ਵੀਰੇ ਬਾਲਾ, ਥੋੜਾ ਮੋਹਰੀ ਦੇ ਕਲਕਾਣ ਕਰਦੇ ਆ ਹਨਾ।
ਖੁੱਲੀ ਆਈ ਇਹ ਵੀ ਭਾਜੀ।
ਠੀਕ ਹੈ। ਸੋ ਅਡਰ ਕੁਆਲਿਟੀ ਨੇੜੇ ਤੋਂ ਇੱਕ ਵਾਰ ਫੇਰ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਸੋਹਣਾ ਹਵਾਨਾ ਹੈਗਾ। ਤੇ ਸੂਣ ਦੇ ਵਿੱਚ ਇਹਦੇ ਕੁਝ ਕੁ ਦਿਨ ਬਾਕੀ ਪਏ ਆ ਤੇ ਨਰਮ ਪੂਰੀ ਪਤਲੀ ਸਕਿਨ ਦੇ ਵਿੱਚ ਆ। ਤੇ ਅੱਗੇ ਤੀਜੇ ਨੰਬਰ ਤੇ ਗੱਲ ਕਰੀਏ ਆਪਾਂ ਵੀਰੇ, ਇਹ ਮੇਰੇ ਪਲੂਣ ਹੀ ਲੱਗਦੀ ਆ ਬੱਚੀ ਹਨਾ,
ਹਾਂਜੀ, ਇਹ ਵੀ ਚੌਗੀ ਆ, ਇਹ ਵੀ ਪਲੂਣੀ ਆ।
ਮੂੰਹੋਂ ਚੌਗੀ ਪਲੂਣ, ਕੱਲੀ ਇਹਦੀ ਪੂਛ ਟੁੱਟੀ ਹੋਈ ਹਨਾ।
ਹਾਂਜੀ, ਇਹ ਜਮਾਂਦਰੂ ਆ ਭਾਜੀ।
ਠੀਕ ਹੈ।
ਹਾਂਜੀ,
ਤੇ ਕੀ ਇਹਦਾ ਆਪਾਂ ਰਿਕਾਰਡ ਵਗੈਰਾ ਤੇ ਕਿਹ ਦਿਨ ਲੈਂਦੇ, ਕੀ ਇਹਦਾ ਪਿਛੋਕੜ ਆ?
ਇਹਦੇ ਭਾਜੀ ਬਰੂਡ ਦਾ ਲੱਗਾ ਹੋਇਆ ਵਾ।
ਠੀਕ ਹੈ,
ਇਹ ਵਰਲਡ ਵਾਈਡ ਦੇ ਸੀਮਨ ਦੀ ਆਪ ਵਾ।
ਠੀਕ ਹੈ।
ਦੁੱਧ ਦੇ ਦੂਗੀ ਇਹ ਤੀਹ ਪਲੱਸ।
ਤੀਹ ਪਲੱਸ ਦੁੱਧ, ਬਾਕੀ ਬਿਊਟੀ ਬਹੁਤ ਹੈ ਇਹਦੇ ਹਨਾ।
ਹਾਂਜੀ, ਬਹੁਤ ਦੇਖ ਲਓ, ਇਹਦੇ ਕੰਪੈਕਟ ਆਰਡਰ ਬਣਾਉਣਾ ਇਹਨੇ ਵੈੜ ਨੇ, ਤੇ ਬਹੁਤ ਹਜੇ ਢਿੱਲਾ ਢੁੱਲਾ ਵਾ ਪਈਆਂ।
ਠੀਕ ਹੈ, ਠੀਕ ਹੈ।
ਤੇ ਦੇਖੋ ਕੀ ਕਰਦੀ ਆ, ਮੇਰੇ ਹਿਸਾਬ ਨਾਲ ਤੈਨੂੰ ਪੈਂਤੀ ਕਿਲੋ ਦੁੱਧ ਦੇਣਾ ਚਾਹੀਦਾ ਜਿੱਥੋਂ ਤਾਈਂ ਮੇਰਾ ਤਜਰਬਾ।
ਬਾਕੀ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਵੀ ਤੀਹ ਦੇ ਆਟੇ ਸਾਡੇ ਵਾਲੇ ਤਾਂ ਬੈਠ ਹੈਗੀ ਆ,
ਹਾਂਜੀ ਹਾਂਜੀ ਭਾਜੀ, ਦੇਖੋ ਖੁਰਾਂ ਤੇ ਖੜੀ ਆ, ਖੰਨੀ ਦੇਖੋ, ਲੈਗ ਸਕੋਰ ਬਹੁਤ ਵਧੀਆ ਗਾਂ।
ਜਮਾ ਇਹ ਲਾ ਜਿਵੇਂ ਰਿੰਗ 'ਚ ਖੜਾਈ ਹੁੰਦੀ ਆ ਜਮਾ ਹਨਾ।
ਹਾਂਜੀ, ਮੇਰੇ ਤੋਂ ਅੱਜ ਹੀ ਆਈ ਆ।
ਠੀਕ ਹੈ।
ਹਾਂਜੀ,
ਤੇ ਇਹਦੀ ਰੇਂਜ ਕਿੰਨੀ ਕੁ?
ਇਹ ਭਾਜੀ ਦਵਾਂਗੇ ਆਪਾਂ ਸਤਾਨਵੇਂ ਹਜ਼ਾਰ ਦੀ।
ਲੱਖ ਤੋਂ ਤਿੰਨ ਹਜ਼ਾਰ ਅੰਦਰ, ਬਾਕੀ ਸਤਾਨਵੇਂ ਨਰਮ ਹੋ ਜਾਊਗੀ।
ਹਾਂਜੀ, ਲੱਖ ਮਾੜਾ ਮੋਟਾ ਹੀ ਮਾਨਤਾਨ ਹੋਣਾ। ਮੈਂ ਰੇਟ ਐਨ ਵਾਜਬ ਜਿਹਾ ਕਿਹਾ ਆ ਭਾਜੀ, ਤੁਹਾਨੂੰ ਵੀ ਪਤਾ।
ਠੀਕ ਹੈ,
ਤੇ ਵਹਿੜਾਂ ਸਾਰੀਆਂ ਪਲੂਣੀਆਂ ਤਿੰਨੇ, ਗਰੰਟੀ ਨਾਲ ਤਸੱਲੀ ਨਾਲ ਬੰਦਾ ਲੈ ਕੇ ਜਾਵੇ।
ਠੀਕ ਹੈ।
ਸਾਰੀਆਂ ਦੇ ਸ਼ਹਿਦ ਹੁੰਦਾ, ਇਹਦੇ ਵੀ ਹੁੰਦਾ, ਥਣਾ ਤੋਂ ਪਤਾ ਲੱਗ ਜਾਂਦਾ ਹਜੇ ਕੋਈ ਮਤਲਬ ਸੁੰਗੜੇ ਹੋਏ ਆ, ਕੋਈ ਹਜੇ ਭਰਿਆ ਨਹੀਂ ਗਾ।
ਪੰਜ ਸੱਤ ਦਿਨ ਬਾਈ ਤਾਂ ਹੀ ਨਹੀਂ ਸੂਣ ਦੀ ਇਹਨਾਂ ਦੀ ਕੋਈ।
ਇਹਨੇ ਵੀ ਲੈ ਆਣੇ ਹਜੇ ਤੇਰਾਂ ਦਿਨ, ਇਹਨੇ ਵੀ ਲੈ ਆਣੇ ਹਜੇ ਬਾਰਾਂ ਕੁ ਦਿਨ ਲੈ ਜੂਗੀ ਐਵੇਂ ਨਾਰਮਲ ਜੀ।
ਠੀਕ ਹੈ, ਠੀਕ ਹੈ।
ਉਹਨੇ ਹਜੇ ਲੈ ਆਣੇ ਆ ਸਤਾਰਾਂ ਦਿਨ।
ਨਹੀਂ ਉਹ ਤਾਂ ਬਹੁਤ ਚੰਗੀ ਬਿਊਟੀ ਹੈ ਹਨਾ।
ਹਾਂ,
ਇਹਨੂੰ ਵੀ ਤੀਜੇ ਨੰਬਰ ਵਾਲੇ ਤੋਰ ਦੀ ਮਾੜਾ ਜਿਹਾ। ਸੋ ਵੀਰੋ, ਤੀਜੇ ਨੰਬਰ ਵਾਲੀ ਜਿਹੜੇ ਆਪਾਂ hf ਵੱਛੀ ਦਿਖਾਈ ਜਾਂਦੇ ਪਲੂਣ, ਪਹਿਲਾ ਸੂਆ, ਬਿਲਕੁਲ ਕੰਪੈਕਟ ਆਰਡਰ ਦੀ, ਚੰਗਾ ਵੀਰ ਦੱਸਦਾ ਸੀਮਨ ਲੱਗਿਆ ਹੋਇਆ ਇਹਦੇ। ਸਤਾਨਵੇਂ ਹਜ਼ਾਰ ਰੁਪਇਆ ਕੀਮਤ ਹੈ ਇਹਦੀ, ਮਾੜਾ ਮੋਟਾ ਮਾਨਤਾਨ ਵੀਰ ਕਹਿੰਦਾ ਕਰ ਦੂੰਗਾ। ਤੇ ਬਾਕੀ ਮੂੰਹ ਮੱਥਾ ਦੇਖੋ, ਪੂਰੀ ਬਰੀਡ ਕੁਆਲਿਟੀ ਦੇ ਵਿੱਚ ਆ, ਲੇਵਾ ਦੇਖੋ ਕਿਆ ਬਾਤ ਆ, ਬਿਲਕੁਲ ਕੰਪੈਕਟ ਆਰਡਰ ਆ ਜਾਵਾ।
ਖੁੱਲੀ ਖੁੱਲੀਆਂ ਆਈਆਂ ਫਾਰਮ ਤੋਂ ਮੰਨਦੀਆਂ।
ਠੀਕ ਹੈ।
ਬਸ ਬਸ ਮੈਂ।
ਸੁਆਹ ਹੁੰਦੇ ਆ ਵੀਰ ਜਿਹੜੇ ਫਾਰਮ ਵਗੈਰਾ ਚਲਾਉਂਦੇ ਪਏ ਹੈਗੇ, ਉਹਨਾਂ ਦੀ ਮਿਹਨਤ ਕਰੀ ਵੀ ਆਪਾਂ ਚੱਲ ਤੁਹਾਨੂੰ ਦਿਖਾਉਣੇ ਪਏ ਆਂਗੇ। ਚੰਗੇ ਕਿਸੇ ਵੀਰ ਦਾ ਮੰਨ ਕੇ ਚਲੋ ਸੀਮਨ ਵਗੈਰਾ ਵਰਤੇ ਵਾ ਤੇ ਗੌਰ ਵਗੈਰਾ ਵੀ ਇਹਨਾਂ ਦੀ ਚੰਗੀ ਹੋਈ ਵੀ ਆ। ਸੋ ਤਿੰਨ ਨਗ ਵੀਰ ਕੋਲ ਸੇਲ ਆ, ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈ ਜਾਂਦਾ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।